ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ, ਕੀ ਪ੍ਰਾਪਤ ਕਰਨਾ ਹੈ? ਮੈਂ ਇੱਕ ਲੱਤ ਤੇ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਪਰਮੇਸ਼ਰ ਨੇ ਸਾਨੂੰ ਕੱਚਾ ਮਾਲ ਦਿੱਤਾ ਹੈ। ਆਪਣੀ ਅਕਲ ਸੂਝ-ਬੂਝ ਨਾਲ ਇਹ ਪੱਕਾ ਮਾਲ ਤਿਆਰ ਕਰਨਾ ਹੈ। ਪਤਨੀ, ਬੱਚੇ, ਸਾਰਾ ਕੁਝ ਅੰਦਰੋਂ ਪ੍ਰਾਪਤ ਹੋਣਾ ਹੈ। ਸੋ ਕਿੰਨਾ ਪੜ੍ਹਿਆ, ਇਹ ਨਹੀਂ ਵਿਚਾਰਿਆ ਜਾਣਾ। ਅਮਲਾਂ ਦੇ ਨਿਬੇੜੇ ਹੋਣਗੇ। ਇਹ ਝੋਪੜੀ ਨੂੰ ਅੱਗ ਲੱਗ ਗਈ, ਕਿੰਨੇ ਅੱਗ ਲੱਗ ਗਈ, ਕਿਵੇਂ ਲੱਗੀ? ਜੋ ਠੀਕ ਠਾਕ ਹੈ ਨਾ, ਜਿਹਨੂੰ ਮੂਰਖ ਆਉਂਦਾ, ਛਾਲ ਮਾਰ ਕੇ ਬਾਹਰ ਆ ਜਾਏਗਾ। ਸੋ ਕਹਿੰਦੇ ਸੱਪ ਚੜ੍ਹ ਗਿਆ, ਕਿਵੇਂ ਚੜ੍ਹ ਸਕਦਾ ਹੈ ਛੱਤ ਤੇ? ਜੋ ਮੂਰਖ ਬੰਦਾ ਹੈ ਨਾ, ਛਾਲ ਮਾਰ ਕੇ ਬਾਹਰ ਆਏਗਾ। ਦੂਸਰਾ ਆਖੇਗਾ, ਕਿਵੇਂ, ਕਿੱਥੋਂ ਆਇਆ ਇਹ ਸੱਪ? ਇਹ ਸਿਰ ਤੇ ਹੀ ਹੈ ਠਾਕਰ। ਸੋ ਸਿਰ ਤੇ ਮੌਤ ਖੜ੍ਹੀ ਹੈ। ਤਾਂ ਹੀ ਜਿਹਦਾ ਭੋਲੇਨਾਥ ਨਾਂ ਹੈ ਨਾ, ਉਹਨੇ ਵੀ ਤ੍ਰਿਸ਼ੂਲ ਰੱਖਿਆ ਹੈ। ਸ਼ਸਤਰਾਂ ਤੋਂ ਬਿਨਾਂ, ਤਾਕਤ ਤੋਂ ਬਿਨਾਂ ਭੇਡ ਬੱਕਰੀ ਹਾਂ। ਸੋ ਇਹ ਭੇਡ ਜਿਹੜੀ ਹੈ, ਆਪਣੇ ਲੇਲੇ ਨੂੰ ਚੁੰਘ ਰਹੀ ਹੈ। ਮੱਤ ਨਾਲ ਕੰਮ ਲੈਣਾ ਸੀ, ਜੋ ਇੱਥੇ ਅੱਗੇ ਫੈਸਲਾ ਹੁੰਦਾ ਸੀ। ਅਸੀਂ ਮਨ ਦੇ ਪਿੱਛੇ ਲੱਗ ਗਏ। ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਮੈਂ ਕਾਨੂੰਨ ਰੂਪ ਹਾਂ, ਮੈਂ ਸਿਸਟਮ ਰੂਪ ਹਾਂ, ਮੈਂ ਆਇਆ ਹੋਇਆ ਹਾਂ। ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਕੀ ਹੈ? ਆਪਣੇ ਆਪ ਦੇ ਅਸੀਂ ਰਾਜੇ ਹਾਂ। ਆਪਣੀ ਮੌਜ ਉੱਠਣਾ ਹੈ, ਆਪਣੀ ਮੌਜ ਆਨੰਦ ਲੈਣਾ ਹੈ। ਸਭ ਤੋਂ ਆਪਣੇ ਆਪ ਨੂੰ ਅਸੀਂ ਜਾਣਦੇ ਹਾਂ ਨਾ, ਕਿਸੇ ਨੂੰ ਕੀ ਪੁੱਛੀਏ? ਅੰਦਰੋਂ ਹੀ ਗੁਰੂ ਪ੍ਰਗਟ ਹੋਏਗਾ, ਪਰਮੇਸ਼ਰ ਹੀ ਅੰਦਰੋਂ ਹੀ ਪ੍ਰਗਟ ਹੋਏਗਾ। ਅਸੀਂ ਸਾਰੀਆਂ ਇਸਤਰੀਆਂ, ਉਹ ਸਾਡਾ ਪੁਰਖ ਹੈ। ਸਾਡਾ ਹਾਰ ਸ਼ਿੰਗਾਰ ਕੀਤਾ, ਭੇਖ ਕੀਤਾ, ਇਹ ਸੁਰਖੀ ਪਾਊਡਰ ਲਾਇਆ, ਸਾਡੇ ਸੇਜਾਂ ਤੇ ਨਹੀਂ ਆਇਆ, ਸਾਡੇ ਵੱਲ ਪਤੀ ਨੇ ਵੇਖੀ ਨਹੀਂ। ਕੁਆਰੀ ਇਸਤਰੀ ਦਾ ਹਾਰ ਸ਼ਿੰਗਾਰ ਕੀਤਾ, ਸੋ ਕੀ ਕੰਮ ਹੈ? ਸੋ ਇਹ ਭਟਕਣਾ, ਇਹ ਬੂਝ ਸਮਝ, ਤਿਆਗੀ ਬਣਨਾ ਪਏਗਾ। ਸੋ ਇਹ ਭਰਿਆ ਹੋਇਆ ਕਦੀ ਨਹੀਂ ਇਹ ਉਛਲਦਾ। ਅਸੀਂ ਖਾਲੀ ਹਾਂ, ਖਾਲੀ ਬਰਤਨ, ਖਾਲੀ ਵੀ ਨਹੀਂ ਹਾਂ, ਮੂਧੇ ਹੋਏ ਹੋਏ ਹਾਂ। ਮੂਧੇ ਬਰਤਨ 'ਚ ਕੀ ਪਏਗਾ? ਸਾਡੀ ਖੋਪਰੀ ਪੁੱਠੀ ਹੈ। ਅਸੀਂ ਕਹਿੰਦੇ ਇਹਨੂੰ ਕੀ ਮੁਨਾਫਾ ਹੈ? ਸੋ ਇਹ ਜ਼ਿੰਦਗੀ ਮਰਨ ਨੂੰ ਸਮਝਣਾ ਪਏਗਾ ਜੀਵਨ ਵਾਸਤੇ। ਤਾਂ ਹੀ ਆਪਣੇ ਭਰਾ ਨੂੰ ਇਹ ਔਰੰਗਜ਼ੇਬ ਨਾਥ ਨੇ ਕਿੰਨਾ ਜ਼ੁਲਮ ਕੀਤਾ, ਤਾਂ ਹੀ ਆਪਣੇ ਭਰਾ ਨੂੰ, ਭੈਣ ਨੂੰ, ਪਿਓ ਨੂੰ ਕਤਲ ਕਰਤਾ। ਉਹ ਜੀਵਨ ਵਾਸਤੇ ਲੰਮੀਆਂ ਆਸਾਂ ਲਾਈ ਫਿਰਦਾ ਸੀ। ਸੋ ਮੌਤ ਨੂੰ ਸਮਝਣਾ ਪਏਗਾ। ਮੌਤ ਸਾਡੇ ਸਿਰ ਤੇ ਖੜ੍ਹੀ ਹੈ। ਸੋ ਇਹ ਸੁੰਜੇ ਘਰ ਦਾ ਪ੍ਰਾਹੁਣਾ ਜੋ ਆਇਆ, ਸਾਰਾ ਘਰ ਤੇ ਭਰਿਆ ਪਿਆ ਹੈ, ਰਸੋਈ ਵੀ ਭਰੀ ਪਈ ਹੈ, ਪਰ ਜਿੰਦੇ ਲੱਗੇ ਹਨ। ਸੋ ਜਿਹੜੀ ਚਾਬੀ ਨਾਲ ਜਿੰਦਾ ਲੱਗਦਾ ਹੈ, ਉਸੇ ਚਾਬੀ ਨਾਲ ਹੀ ਜਿੰਦਾ ਖੁੱਲ੍ਹੇਗਾ। ਇਹ ਸੰਤਾਂ ਕੋਲ ਜੁਗਤੀ ਹੈ। ਸੰਤ ਕੀ ਹਨ? ਸੰਤ ਹਨ ਗੁਣ, ਕਿਸੇ ਪਹਿਰਾਵੇ ਦਾ ਨਾਂ ਨਹੀਂ। ਸੋ ਕਿਸੇ ਇੱਕ ਰੰਗ ਦਾ ਨਹੀਂ, ਸਾਰੇ ਅਸੀਂ ਮਨੁੱਖ ਹਾਂ। ਜਾਨਵਰ ਪਸ਼ੂ ਕੀ ਕਰ ਸਕਦੇ ਸੀ ਜੇ ਮਨੁੱਖ ਜਨਮ ਹੀ ਨਾ ਲੈਂਦਾ? ਕੁਛ ਨਾ ਕੁਛ ਕਾਢ ਕੱਢਣੀ ਪਏਗੀ, ਖੋਜ ਕਰਨੀ ਪਏਗੀ। ਸੋ ਆਪਣੇ ਆਪ ਦੇ ਅਸੀਂ ਰਾਜੇ ਹਾਂ। ਸੋ ਆਪਣੀ ਡੋਰ ਆਪਣੇ ਹੱਥ ਰੱਖਣੀ ਪਏਗੀ। ਇਹ ਸਰੀਰ ਦੀ ਯਾਤਰਾ ਖਤਮ ਹੋ ਜਾਣੀ ਹੈ, ਸਰੀਰ ਨੇ ਪੂਰਾ ਹੋ ਜਾਣਾ ਹੈ। ਇਹ ਮਨ ਪੂਰਾ ਹੁੰਦਾ ਹੈ? ਨਹੀਂ। ਸੋ ਇਹ ਜੋ ਦੁਸ਼ਮਣ ਦਾ ਬੂਟਾ ਬੀਜਿਆ ਹੈ, ਇਹਨੂੰ ਕਿੱਕਰ ਲੱਗਣਗੇ, ਦੁੱਖ ਨੇ। ਜੇ ਕਿੱਲਾਂ ਤੇ ਅਸੀਂ ਬੈਠਾਂਗੇ, ਚੌਂ ਚੌਂ ਕਰਾਂਗੇ, ਹਾਏ ਹਾਏ ਹੋਏਗੀ। ਕਿਉਂ ਦੁੱਖ ਹਨ? ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਵਿਰਲੇ ਨੂੰ ਸਮਝ ਲੱਗਦੀ ਹੈ। ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ 239 ਸਾਲ ਜੀ ਕੇ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਸੋ ਕਿਰਤ ਕਰਨੀ ਹੈ, ਇਹੀ ਇਹਦਾ ਇਲਾਜ ਹੈ। ਮਿਹਨਤ ਕਰਨੀ ਹੈ। ਜਾਦੂ, ਕਰਾਮਾਤ, ਕਰਾਮਾਤ ਤੇ ਸਾਹਮਣੇ ਹੋ ਰਹੀ ਹੈ। ਇੱਕ ਜੜ੍ਹ ਨਾਲ 40 ਫਲ ਲੱਗ ਰਹੇ ਹਨ ਸਾਹਮਣੇ।
ਘਾਸ ਫੂਸ ਖਾ ਕੇ ਗਊ ਮੱਝ ਅੰਮ੍ਰਿਤ ਵਰਗਾ ਦੁੱਧ ਦੇ ਰਹੀ ਹੈ। ਸਾਰਾ ਦੇਖੋ, ਪੰਜਾਂ ਤੱਤਾਂ ਦਾ ਖੇਲ ਹੈ। ਵੱਡੇ ਬਿਜ਼ਨਸਮੈਨ ਲੋਕ ਬਣੇ ਹਨ। ਇਹ ਪੰਜਾਂ ਤੱਤਾਂ ਤੋਂ ਹੀ ਸਭ ਕੁਝ ਪ੍ਰਾਪਤ ਹੋਣਾ ਹੈ। ਸੋ ਕੀ ਪ੍ਰਾਪਤ ਕਰਨਾ ਹੈ, ਮਿਹਨਤ ਕਰਨੀ ਪਏਗੀ, ਸਾਹਮਣੇ ਨਿਸ਼ਾਨਾ ਰੱਖ ਕੇ ਟੁਰਨਾ ਪਏਗਾ। ਇਹ ਆਪਣੇ ਆਪ ਦੇ ਰਾਜੇ ਹਾਂ। ਸੋ ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਇਹ ਦਸਵੇਂ ਦਰਬਾਰ 'ਚ ਜੋ ਉੱਪਰ ਠਾਕਰ ਹੈ, ਸੋ ਇਹਦਾ ਫੈਸਲਾ ਚੱਲਣਾ ਹੈ, ਅੱਗੇ ਨਿੱਕਾ ਜਿਹਾ ਪੁਰਜਾ ਹੈ। ਸੋ ਠਾਕਰ ਆਇਆ ਹੋਇਆ ਹੈ, ਜਿਹਦੇ ਸਿਰ ਤੇ ਠਾਕਰ ਹੈ, ਜਿਹਨੂੰ ਸਮਝ ਹੈ, ਉਹ ਦੁੱਖ ਕਿਵੇਂ ਪਾ ਸਕਦਾ ਹੈ? ਸੋ ਇਹ ਜਿਹਦਾ ਮਨ ਦੁਸ਼ਮਣ ਬਣ ਗਿਆ, ਉਹਨੂੰ ਦੁਸ਼ਮਣ ਲੱਭਣ ਦੀ ਲੋੜ ਨਹੀਂ। ਜਿਹਦਾ ਮਨ ਦੋਸਤ ਬਣ ਗਿਆ, ਸੱਜਣ ਬਣ ਗਿਆ, ਮਿੱਤਰ ਬਣ ਗਿਆ, ਉਹਨੂੰ ਕਿਤੇ ਹੋਰ ਭੱਜਣ ਦੀ ਲੋੜ ਨਹੀਂ। ਇਹ ਘਰੋਂ ਹੀ ਸਰੀਰ 'ਚ ਮਿਲਣਾ ਹੈ। ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਕੀਰਤਨ ਕੀ ਹੈ? ਸੋ ਉਹਦੀ ਧੁਨ ਨੂੰ ਸਮਝਣਾ। ਪਰਮੇਸ਼ਰ ਦੀ ਆਵਾਜ਼ ਧੀਮੀ ਹੁੰਦੀ ਹੈ। ਜੇ ਅਸੀਂ ਚੁੱਪ ਕਰਾਂਗੇ, ਸੋ ਅੰਦਰ ਬੋਲਦਾ ਹੈ ਨਾ ਸਾਡਾ, ਤਾਂ ਉਹਦੀ ਆਵਾਜ਼ ਸੁਣਾਂਗੇ। ਸੋ ਉਹਦਾ ਚੌਰ ਹੋ ਰਿਹਾ, ਸਾਰੇ ਰੁੱਖ ਉਹਦਾ ਚੌਰ ਕਰ ਰਹੇ ਹਨ। ਸਾਰੇ ਰੁੱਖ ਉਹਦਾ ਸਲੋਤਰ ਹੈ, ਡੰਡਾ ਹੈ, ਵੱਡਾ ਸਰੂਪ ਹੈ, ਦੋ ਅੱਖਾਂ, ਇਹ ਚੰਦਰਮਾ, ਸੂਰਜ, ਸੋ ਉਹਦੀਆਂ ਖੜਾਵਾਂ, ਸਾਰਾ ਕੁਝ ਵੱਡਾ ਸਰੂਪ ਹੈ। ਉਹ ਸੂਖਮ ਤੋਂ ਸੂਖਮ ਹੈ, ਉਹ ਸੱਚ ਰੂਪ ਹੈ। ਇਹ ਸਮਾਂ ਹੈ, ਐੜੇ ਵਾਲਾ ਸਮਾਂ ਹੈ, ਉਹ ਕਾਨੂੰਨ ਰੂਪ ਹੈ, ਉਹ ਕੁਦਰਤ ਰੂਪ ਹੈ। ਅਸੀਂ ਇਹ ਸਮੁੰਦਰ 'ਚ ਸਾਰੇ ਸ਼ਹਿਰ ਦੀ ਗੰਦਗੀ ਪਾਤੀ, ਸਮੁੰਦਰ ਨੇ ਛੱਲ ਮਾਰ ਕੇ ਸਾਡੇ ਝੋਲੀ 'ਚ ਵਾਪਸ ਪਾਤੀ। ਤਾਤ ਪਰਾਈ, ਭੈੜੀ ਸੋਚ, ਕਿਸੇ ਨੂੰ ਦੁੱਖ ਦੇਣਾ, ਫਿਰ ਤੂੰ ਸੁੱਖ ਨਹੀਂ ਪਾਏਗਾ। ਜੋ ਬੀਜੇਗਾ, ਜੋ ਤੂੰ ਸੋਚ ਰਿਹਾ ਹੈ ਕਿਸੇ ਨੂੰ ਦੁੱਖ, ਉਹੀ ਤੇਰੀ ਝੋਲੀ 'ਚ ਵਾਪਸ ਮਿਲੇਗਾ। ਜਿਵੇਂ ਸਮੁੰਦਰ ਨੇ ਸਾਰੇ ਸ਼ਹਿਰ ਦੀ ਗੰਦਗੀ ਅਸੀਂ ਸਮੁੰਦਰ 'ਚ ਪਾਤੀ, ਛੱਲ ਮਾਰ ਕੇ ਉਹਨੇ ਸਾਡੀ ਝੋਲੀ 'ਚ ਵਾਪਸ ਪਾਤੀ। ਜੋ ਅਸੀਂ ਸੋਚਾਂਗੇ, ਕਰਾਂਗੇ ਕਿਸੇ ਬਾਰੇ ਮਾੜਾ, ਆਪਣਾ ਹੀ ਹੋਏਗਾ। ਇਹ ਹੱਥ ਤੇ ਸਰ੍ਹੋਂ ਜਮਾ ਕੇ ਦੇਖ ਲੈ, ਕਰਕੇ ਦੇਖ ਲੈ। ਸੋ ਦਾਸ ਨੇ ਕਾਫੀ ਖੋਜਾਂ ਕੀਤੀਆਂ, ਲੱਖਾਂ ਰੁਪਏ ਖਰਚਾ ਕੀਤਾ ਹੈ। ਸੋ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ ਜੀ। ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹੀ ਇਹਦਾ ਇਲਾਜ ਹੈ ਜੀ। ਸੋ ਰਾਜਾ ਰੱਜੇ ਹੋਏ ਦਾ ਨਾਂ ਹੈ। ਅਸੀਂ ਭੁੱਖ, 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 ਸੋ ਪਾਣੀ ਪਾਣੀ ਕੀਤਿਆਂ ਇਹ ਰੋਟੀ ਰੋਟੀ ਕੀਤਿਆਂ ਪਿਆਸ ਭੁੱਖ ਨਹੀਂ ਮਰਨੀ। ਠੀਕ ਹੈ, ਗੁਰਬਾਣੀ ਨਾਮ ਸਰਵਣ ਕਰਾਂਗੇ, ਤੰਦਰੁਸਤੀ ਆਏਗੀ, ਚੜ੍ਹਦੀ ਕਲਾ ਆਏਗੀ, ਸਰੀਰ ਦੀਆਂ ਹੋਰ ਲੋੜਾਂ ਵੀ ਹਨ। ਸੋ ਸਰੀਰ ਨੂੰ ਦੁੱਖ ਹੋਏ ਚੱਲੇਗਾ, ਇਹ ਠਾਕਰ ਦਾ ਖਿਆਲ ਰੱਖਣਾ ਹੈ। ਇਹਨੂੰ ਇਸ਼ਨਾਨ ਕਰ ਲਿਆ ਕਰ, ਐਵੇਂ ਪੱਥਰ ਨੂੰ ਨੁਹਾਉਣਾ, ਇਹਨੂੰ ਨੁਹਾ ਲਿਆ ਕਰ, ਇਹਦੇ 'ਚ ਸਾਰਾ ਕੁਝ ਮਿਲਣਾ ਹੈ। ਅੱਜ ਤੱਕ ਜਿੰਨੀਆਂ ਕਾਢਾਂ ਨਿਕਲੀਆਂ ਹਨ, ਇੱਥੋਂ ਨਿਕਲੀਆਂ ਹਨ, ਠਾਕਰ ਤੋਂ। ਇਹ ਅਸੀਮਾ ਹੈ, ਇਹਦੀ ਕੋਈ ਸੀਮਾ ਨਹੀਂ, ਇਹ ਬੇਅੰਤ ਹੈ। ਕੀ ਕੱਢਣਾ ਹੈ ਇਹਦੇ ਚੋਂ? ਜੋ ਵੀ ਅੱਜ ਤੱਕ ਨਿਕਲਿਆ, ਇਹ ਠਾਕਰ ਤੋਂ ਹੀ ਨਿਕਲਿਆ ਹੈ। ਸੋ ਪੰਜਾਂ ਤੱਤਾਂ ਨੂੰ ਸਮਝਣਾ ਪਏਗਾ। ਹੋ ਸਕਦਾ ਛੇਵਾਂ ਤੱਤ ਵੀ ਹੋਂਦ ਚ ਆ ਜੇ, ਖੋਜ ਚ ਆ ਜੇ। ਸੋ ਜਿਹਦੀ ਚੀਜ਼ ਦੀ ਲੋੜ ਹੁੰਦੀ ਹੈ, ਆਪੇ ਹੀ ਪ੍ਰਗਟ ਹੋ ਜਾਂਦੀ ਹੈ, ਕੋਈ ਨਾ ਕੋਈ ਵਿਚਾਰਦਾ ਹੈ, ਸੋਚਦਾ ਹੈ। ਸੋ ਖੋਜ ਕਰਨੀ ਹੈ। ਇਹ ਸਰੀਰ ਵਾਸਤੇ ਅਸੀਂ ਹਸਪਤਾਲ ਜਾਂਦੇ ਹਾਂ, ਡਾਕਟਰਾਂ ਕੋਲ ਜਾਂਦੇ ਹਾਂ, ਆਰਥਿਕ ਲੋੜਾਂ ਵਾਸਤੇ ਬਾਜ਼ਾਰ 'ਚ ਜਾਂਦੇ ਹਾਂ, ਸਮਾਜਿਕ ਲੋੜਾਂ ਵਾਸਤੇ ਲੋਕ ਚਾਹੀਦੇ ਹਨ, ਪਰ ਇਹ ਧਰਮ ਕਮਾਉਣ ਵਾਸਤੇ ਵੀ ਗੁਰੂ ਦੀ ਲੋੜ ਹੈ। ਗੁਰੂ ਤੋਂ ਬਿਨਾਂ ਅਸੀਂ ਅੰਨ੍ਹੇ ਹਾਂ। ਕਿੰਨਾ ਚਿਰ ਸਾਨੂੰ ਕੋਈ ਦੱਸੇਗਾ? ਤੀਜੀ ਅੱਖ ਖੋਲ੍ਹਣੀ ਪਏਗੀ। ਅੱਖਾਂ ਤੇ ਪੱਟੀ ਬੱਝੀ ਹੈ ਜੀ, ਵਿਰਲੇ ਨੂੰ ਸਮਝ ਲੱਗਦੀ ਹੈ। ਸੋ ਕੀ ਕਰਨਾ, ਕਿਉਂ ਕਰਨਾ, ਕਿਵੇਂ ਕਰਨਾ, ਜਦੋਂ ਇਹ ਸਮਝ ਲੱਗ ਗਈ, ਜੀਵਨ ਬਾਜੀ ਜਿੱਤ ਜਾਂਗੇ ਜੀ। ਇਹਨੂੰ ਰਿਲੈਕਸ, ਇਹਦੇ ਤੇ ਬੋਝ ਘੱਟ ਪਾਣਾ ਹੈ। ਸੋ ਇਹ ਅੱਧੀ ਉਮਰ ਭੋਗਦੇ ਵੇਖਿਆ, ਜਦੋਂ ਵਿਆਹਾਂ ਸ਼ਾਦੀਆਂ 'ਚ ਭੋਗਾਂ ਤੇ ਬਹੁਤ ਖਰਚਾ ਅਸੀਂ ਕਰਦੇ ਹਾਂ, ਫਿਰ ਚਿੰਤਾ ਹੁੰਦੀ ਹੈ, ਚਿੰਤਾ ਚਿਖਾ ਦੇ ਬਰਾਬਰ ਹੈ। ਅੱਧੀ ਉਮਰ ਭੋਗ ਕੇ ਜਾਂਦੇ ਦੇਖੇ। ਇਹ ਕਿਸੇ ਨੇ 500 ਰੋਜ਼ ਦਾ ਕਮਾਣਾ ਹੈ, ਕਿਸੇ ਨੇ ਰੋਜ਼ ਦਾ 5000 ਕਮਾਣਾ ਹੈ, ਕਿਸੇ ਨੇ 5 ਕਰੋੜ ਕਮਾਣਾ ਹੈ ਰੋਜ਼ ਦਾ, ਚਿੰਤਾ ਬਰਾਬਰ ਹੀ ਹੈ। ਸੋ ਚਿੰਤਾ ਉਨੀ ਕਰਨੀ ਹੈ ਜਿੰਨੀ ਲੋੜ ਹੈ। ਆਪਣੇ ਆਪ ਦੀ ਜਾਣ ਪਛਾਣ ਕਰਨੀ ਹੈ। ਮਨ ਤੂੰ ਜੋਤ ਸਰੂਪ ਹੈ, ਜਿਉਂਦੇ ਜੀ ਮਿਲਣਾ ਹੈ ਜੀ, ਜੋਤ ਨਾਲ ਜੋਤ ਮਿਲਾਣੀ ਹੈ ਜੀ। ਵੱਡਾ ਜਦੋਂ ਆਇਆ ਹੈ, ਜਿਹਦੇ ਵੱਲ ਪਰਮੇਸ਼ਰ ਹੈ, ਉਹਦਾ ਵਾਲ ਨਹੀਂ ਵਿੰਗਾ ਹੁੰਦਾ। ਇਹ ਠਾਕਰ ਨਾਲ ਮਿਲਣਾ ਹੈ ਜੀ। ਇਹ ਸਰੀਰ ਤੇ ਕਸ਼ਟ ਆਏ ਚੱਲੇਗਾ। ਸੋ ਇਹਦਾ ਖਿਆਲ ਕਰਨਾ ਪਏਗਾ। ਇਹ ਉੱਪਰ ਠਾਕਰ ਹੈ ਜੀ, ਸਾਰੇ ਸਰੀਰ ਦਾ ਡਰਾਈਵਰ ਹੈ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣ ਵਾਲਾ, ਬਖਸ਼ ਲੈਣਾ ਜੀ, ਬਖਸ਼ ਲੈਣਾ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ ਜੀ।